ਜਿੱਥੇ ਦੇਸ਼ ਭਰ ਵਿੱਚ ਹੋਲੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਗੱਲ ਕਰੀਏ ਤਾਂ ਪੰਜਾਬ ਦੇ ਜ਼ਿਲ੍ਹਾ ਪਠਾਨਕੋਟ ਦੇ ਮਾਧੋਪੁਰ ਇੰਟਰਸਟੇਟ ਨਾਕੇ ਵਿਖੇ ਪੰਜਾਬ ਪੁਲਿਸ ਵੱਲੋਂ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਚਲਦਿਆਂ ਆਪਣੇ ਘਰ ਵਾਲਿਆਂ ਤੋਂ ਵੱਖ ਆਪਣੀ ਡਿਊਟੀ ਨਿਭਾਉਂਦੇ ਹੋਏ ਦਿਸੇ। ਇਸ ਮੌਕੇ ਜੰਮੂ ਕਸ਼ਮੀਰ ਤੋਂ ਆਉਣ ਵਾਲੀ ਹਰ ਗੱਡੀ ਦੀ ਤਲਾਸ਼ੀ ਲਈ ਗਈ ਅਤੇ ਪੰਜਾਬ ਪੁਲਿਸ ਵੱਲੋਂ ਪਾਈਸ ਐਪ ਜ਼ਰੀਏ ਲੋਕਾਂ ਦੀ ਸ਼ਨਾਖਤ ਵੀ ਕੀਤੀ ਗਈ। ਇਸ ਮੌਕੇ ਜਾਣਕਾਰੀ ਦਿੰਦਿਆਂ ਡਿਊਟੀ ਤੇ ਮੌਜੂਦ ਅਧਿਕਾਰੀ ਨੇ ਦੱਸਿਆ ਕਿ ਤਿਉਹਾਰਾਂ ਦੇ ਚਲਦਿਆਂ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਵੱਲੋਂ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ, ਜਿਸ ਦੇ ਚਲਦਿਆਂ ਉਹ ਆਪਣੇ ਪਰਿਵਾਰ ਤੋਂ ਵੱਖ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਨ ਤਾਂ ਜੋ ਲੋਕ ਤਿਉਹਾਰਾਂ ਨੂੰ ਸ਼ਾਂਤੀ ਭਰੇ ਢੰਗ ਨਾਲ ਮਨਾ ਸਕਣ। ਇਸ ਮੌਕੇ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਹੁੱਲੜਬਾਜ਼ੀ ਨਾ ਕੀਤੀ ਜਾਵੇ ਅਤੇ ਨਸ਼ਿਆਂ ਤੋਂ ਦੂਰ ਰਹਿ ਕੇ ਇਸ ਤਿਉਹਾਰ ਦਾ ਆਨੰਦ ਮਨਾਇਆ ਜਾਵੇ।
क्या नाम आपका?
मेरा नाम अक्षय जम्वाल है।
कहाँ से आ रहे हो?
हम जम्मू से आ रहे हैं।
इंटरस्टेट नाके पे माधोपुर में बजट क्या?
क्या नहीं, एक्चुअली हम जा रहे हैं दिल्ली। अभी यहाँ ट्रैवल कर रहे हैं। We are glad you are checking. इससे हम पता क्या, we are feeling safe, क्योंकि जो भी होली वाले दिन भी आप लोग अपना त्यौहार खत्म करके यहाँ पर आए हो, तो we are very very thankful to you और ऐसा करते रहो, ठीक है, दोनों के लिए ठीक रहेगा ये।
पब्लिक को क्या मैसेज देना?
पब्लिक को यही है, पंजाब पुलिस, जम्मू पुलिस और आपकी मीडिया है जो बड़ा अच्छा हेल्प कर रहे हैं। ये नशा मुक्ति केंद्र भी अच्छा हेल्प कर रहे हैं। अच्छी बात है जितनी चेकिंग हो रही है आपकी, हम बड़े खुश हो रहे हैं इसको लेके। लोग सोचते हैं कि ये बिपता है, रोक रहे हैं कि ਸਾਨੂੰ रोक के पंद्रह मिनट तोड़ रहे हैं, मगर कोई चक्कर नहीं है। आप बड़ा खुश है करोगे।
कैसा सहयोग मिला पंजाब पुलिस?
बहुत अच्छा जी, thank you so much.
ਜੀ ਸਰ, ਜਿੱਥੇ ਇੱਕ ਪਾਸੇ ਸਾਰਾ ਅ, ਦੇਸ਼ ਜਿਹੜਾ ਹੋਲੀ ਦਾ ਤਿਉਹਾਰ ਮਨਾ ਰਿਹਾ, ਤੁਸੀਂ ਇੱਥੇ ਡਿਊਟੀ ਦੇ ਰਹੇ ਹੋ, ਕੀ ਕਹਿਣਾ ਚਾਹੋਗੇ?
ਸਰ, ਅੱਜ ਹੋਲੀ ਦੇ ਤਿਉਹਾਰ ਦੇ ਮੱਦੇਨਜ਼ਰ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੰਟਰਸਟੇਟ ਨਾਕੇ ਦੇ ਉੱਤੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਚੈਕਿੰਗ ਦੇ, ਤਾਂ ਜੋ ਕਿ ਕਿਸੇ ਕਿਸਮ ਦੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤੇ ਸਾਰੇ ਯੁਵਾ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸੁੱਖ ਸ਼ਾਂਤੀ ਨਾਲ, ਨਸ਼ਿਆਂ ਤੋਂ ਰਹਿਤ ਰਹਿ ਕੇ ਹੋਲੀ ਦਾ ਤਿਉਹਾਰ ਬੜੀ ਸੁੱਖ ਸ਼ਾਂਤੀ ਨਾਲ ਮਨਾਓ। ਸਾਡੀ ਤਾਂ ਇਹੀ ਅਪੀਲ ਸਾਰਿਆਂ ਨੂੰ ਜੀ।
ਔਰ ਸਰ, ਜਿਹੜੇ ਯਾਤਰੀ ਆ ਰਹੇ ਨੇ, ਉਹਨਾਂ ਵੱਲੋਂ ਕਿਸ ਤਰ੍ਹਾਂ ਦਾ ਤੁਹਾਨੂੰ?
ਸਰ, ਉਹ ਬਹੁਤ ਰਿਸਪੌਂਸ ਵਧੀਆ ਦਿੰਦੇ ਆ ਕਿ ਸਾਨੂੰ ਬਹੁਤ ਵਧੀਆ ਲੱਗਦਾ ਇਸ ਨਾਕੇ ਤੇ ਚੈਕਿੰਗ ਹੁੰਦੀ ਹੈ ਔਰ ਇਹ ਹੋਣੀ ਹਮੇਸ਼ਾ ਹੁੰਦੀ ਰਹਿਣੀ ਚਾਹੀਦੀ ਹੈ।